ਜੌਬ ਕਰਨ ਤੋਂ ਬਾਅਦ ਫਿਰ ਤੁਸੀਂ ਆਪਣੇ ਪਿੰਡ ਦੇ ਵਿੱਚ ਹੀ ਇੱਕ ਅਕੈਡਮੀ ਖੋਲ੍ਹੀ ਹੈ।
ਹਾਂਜੀ।
ਜੀ।
150 ਤੋਂ ਪਲੱਸ ਹੈ ਜਿਹੜੇ ਬੱਚੇ ਸਾਡੇ ਕੋਲੋਂ ਸਿਲੈਕਟ ਹੋ ਚੁੱਕੇ ਨੇ।
ਚਾਹੇ ਪੰਜਾਬ ਪੁਲਿਸ 'ਚ ਹੋਵੇ, ਚਾਹੇ ਆਰਮੀ ਦੇ ਵਿੱਚ ਹੋਵੇ, ਹਨਾ?
ਹਾਂਜੀ। ਇਹ 3 ਤੋਂ 4 ਮਹੀਨੇ ਤਕਰੀਬਨ ਇੱਕ ਪੂਰੇ ਬੱਚੇ ਨੂੰ ਤਿਆਰ ਕਰਨ ਤੇ ਸਰ ਲੱਗਦੇ ਨੇ। ਰਹਿਣ ਦਾ ਪ੍ਰਬੰਧ ਹੈ, ਜਿਵੇਂ ਸਰਦੀ ਹੈ, ਸਰਦੀ ਵਿੱਚ ਸਾਰੇ ਗੀਜ਼ਰ ਲੱਗੇ ਹੋਏ ਹਨ ਔਰ ਗਰਮੀ ਦੇ ਵਿੱਚ ਹਰ ਇੱਕ ਕਮਰਿਆਂ ਦੇ ਵਿੱਚ ਏਸੀ ਲੱਗੇ ਹੋਏ। ਪੰਜਾਬ ਪੁਲਿਸ ਦੇ ਵਿੱਚ ਤਕਰੀਬਨ ਸਾਡੀਆਂ 12 ਕੁੜੀਆਂ ਇਸ ਤੋਂ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਸਿਲੈਕਟ ਹੋ ਚੁੱਕੀਆਂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORDS Facebook ਅਤੇ YouTube channel ਤੇ ਤੁਹਾਡਾ ਸਵਾਗਤ ਹੈ। ਖੜੇ ਹਾਂ ਜੀ ਅਕਾਲ ਫਿਜ਼ੀਕਲ ਅਕੈਡਮੀ, ਬੁਰਜ ਕਾਹਨ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ। ਇਹ ਉਹ ਗਰਾਊਂਡ ਹੈ ਜਿਸ ਨੇ ਬਹੁਤ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਹੈ। ਤੇ ਮੇਰੇ ਨਾਲ ਸਾਡੇ ਇਸ ਅਕੈਡਮੀ ਦੇ ਡਾਇਰੈਕਟਰ ਕੋਚ ਗੁਰਜੰਟ ਸਿੰਘ ਬਾਈ ਜੀ, ਸਵਾਗਤ ਹੈ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ Gurjant Singh Sidhu from Akal physical academy, ਤੇ ਅਸੀਂ ਰੰਗੀਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਹੜੇ ਇਹ ਬਹੁਤ ਕੀਮਤੀ ਟਾਈਮ ਕੱਢ ਕੇ ਤੇ ਸਾਡੇ ਕੋਲੇ ਪਹੁੰਚੇ ਨੇ।
ਸਿੱਧੂ ਸਾਹਿਬ,
ਹਾਂਜੀ।
ਪਹਿਲਾਂ ਫੌਜ 'ਚ ਨੌਕਰੀ ਕੀਤੀ ਹੈ, ਕਿੰਨੇ ਸਾਲ ਨੌਕਰੀ ਕੀਤੀ?
ਹਾਂਜੀ, ਅਸੀਂ 18 ਸਾਲ ਨੌਕਰੀ ਕੀਤੀ ਹੈ ਜੀ।
18 ਸਾਲ ਫੌਜ ਦੇ ਵਿੱਚ ਇੱਕ ਡਿਸਪਲਿਨ ਦੇ ਵਿੱਚ ਰਹਿ ਕੇ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਵੀ ਕਿਸੇ ਅਕੈਡਮੀ ਤੋਂ ਕੋਚਿੰਗ ਲਈ ਸੀਗੀ ਪਹਿਲਾਂ ਜਦੋਂ ਤੁਸੀਂ ਨੌਕਰੀ ਲਈ?
ਨਹੀਂ ਸਰ, ਉਸ ਟਾਈਮ ਦੇ ਉੱਤੇ ਅਕੈਡਮੀਆਂ ਨਹੀਂ ਹੁੰਦੀਆਂ ਸੀਗੀਆਂ।
ਜੀ।
ਉਦੋਂ ਤਾਂ ਅਸੀਂ ਕਹਿਣ ਦਾ ਮਤਲਬ ਕੱਚੇ ਗਰਾਊਂਡਾਂ ਦੇ ਵਿੱਚ ਤੇ ਆਹ ਸੜਕਾਂ ਦੇ ਉੱਤੇ ਹੀ ਮਿਹਨਤ ਕਰਕੇ ਤੇ ਉਹ ਸਿਲੈਕਸ਼ਨ ਹੋਏ ਆ।
ਉਦੋਂ ਜਾਣੀ ਕਿ ਕੋਈ ਗਾਈਡ ਹੈ ਨਹੀਂ ਸੀਗਾ ਤੁਹਾਡੇ ਲਈ ਮੇਰਾ ਖਿਆਲ, ਕੋਈ ਜਾਣਕਾਰੀ ਪ੍ਰੋਪਰ ਦੇਣ ਵਾਲਾ ਜਾਂ ਪੇਪਰ ਦੀ ਤਿਆਰੀ ਕਰਾਉਣ ਵਾਲਾ ਜਾਂ ਫਿਜ਼ੀਕਲ ਦੀ ਤਿਆਰੀ ਕਰਾਉਣ ਵਾਲਾ। ਤੇ 18 ਸਾਲ ਦੀ ਜੌਬ ਕਰਨ ਤੋਂ ਬਾਅਦ ਫਿਰ ਤੁਸੀਂ ਆਪਣੇ ਪਿੰਡ ਦੇ ਵਿੱਚ ਹੀ ਇੱਕ ਅਕੈਡਮੀ ਖੋਲ੍ਹੀ ਹੈ।
ਹਾਂਜੀ।
ਕਿੰਨਾ ਚਿਰ ਹੋ ਗਿਆ ਅਕੈਡਮੀ?
ਤਕਰੀਬਨ ਆਪਣਾ ਸਰ ਇਹਨਾਂ ਨੂੰ ਅਕੈਡਮੀ ਨੂੰ 5 ਸਾਲ ਹੋ ਚੁੱਕੇ ਨੇ ਜੀ।
ਅੱਛਾ, ਪਿਛਲੇ 5 ਸਾਲ ਤੋਂ ਕਿੰਨੇ ਬੱਚੇ ਤੁਹਾਡੇ ਕੋਲੋਂ ਟ੍ਰੇਨਿੰਗ ਲੈ ਕੇ ਚਲੇ ਗਏ?
ਹਾਂਜੀ। ਇਸ ਤੋਂ ਪਹਿਲਾਂ ਸਰ ਤਕਰੀਬਨ ਟ੍ਰੇਨਿੰਗ ਜਿਹੜੇ ਲੈ ਕੇ ਬੱਚੇ ਇਸ ਤੋਂ ਪਹਿਲਾਂ ਜਿਹੜੇ ਸਿਲੈਕਟ ਹੋ ਚੁੱਕੇ ਨੇ, 150 ਤੋਂ ਪਲੱਸ ਹੈ ਜਿਹੜੇ ਬੱਚੇ ਸਾਡੇ ਕੋਲੋਂ ਸਿਲੈਕਟ ਹੋ ਚੁੱਕੇ ਨੇ, ਜਿਹੜੇ ਅਲੱਗ-ਅਲੱਗ ਰੈਜੀਮੈਂਟਾਂ, ਅਲੱਗ-ਅਲੱਗ ਸੈਂਟਰਾਂ ਦੇ ਵਿੱਚ ਅੱਜ ਨੌਕਰੀ ਕਰ ਰਹੇ ਨੇ।
ਜੀ। ਅੱਛਾ, 150 ਤੋਂ ਪਲੱਸ ਜਿਹੜੇ ਬੱਚੇ ਸੀਗੇ ਉਹ ਇੱਥੋਂ ਤੁਹਾਡੇ ਤੋਂ ਸਿੱਖਿਆ ਹਾਸਲ ਕਰਕੇ ਆਪਣੇ ਆਪਣੇ ਫੀਲਡ ਦੇ ਵਿੱਚ, ਚਾਹੇ ਪੰਜਾਬ ਪੁਲਿਸ 'ਚ ਹੋਵੇ, ਚਾਹੇ ਆਰਮੀ ਦੇ ਵਿੱਚ ਹੋਵੇ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਇੱਕ ਬੈਚ ਦੀ ਜੇ ਟ੍ਰੇਨਿੰਗ ਦੀ ਗੱਲ ਕਰੀਏ ਗੁਰਜੰਟ ਜੀ, ਕਿੰਨਾ ਟਾਈਮ ਤੁਸੀਂ ਇੱਕ ਬੈਚ ਨੂੰ ਟ੍ਰੇਨਿੰਗ ਦਿੰਦੇ ਹੋ?
ਹਾਂਜੀ, ਇਹ ਸਰ ਤਕਰੀਬਨ 3 ਤੋਂ 4 ਮਹੀਨੇ ਤਕਰੀਬਨ ਇੱਕ ਬੱਚੇ ਨੂੰ ਪੂਰਾ ਤਿਆਰ ਕਰਨ ਵਾਸਤੇ ਲੱਗ ਜਾਂਦੇ ਨੇ। ਉਹਨੂੰ ਸਾਰਾ ਫਿਜ਼ੀਕਲ ਦੀ ਟ੍ਰੇਨਿੰਗ, ਉਹਨੂੰ ਸਾਰੀ ਰਿਟਨ ਟੈਸਟ ਦੀ ਟ੍ਰੇਨਿੰਗ, ਤੇ ਇਹ 3 ਤੋਂ 4 ਮਹੀਨੇ ਤਕਰੀਬਨ ਇੱਕ ਪੂਰੇ ਬੱਚੇ ਨੂੰ ਤਿਆਰ ਕਰਨ ਤੇ ਸਰ ਲੱਗਦੇ ਨੇ।
ਅੱਛਾ, 3 ਤੋਂ 4 ਮਹੀਨੇ ਤੁਸੀਂ ਟਾਈਮ ਦੱਸਿਆ ਹੈਗਾ ਲੱਗ ਜਾਂਦੇ ਨੇ।
ਹਾਂਜੀ
ਤੇ ਇਹਨਾਂ ਬੱਚਿਆਂ ਦੇ ਰਹਿਣ ਦਾ ਪ੍ਰਬੰਧ ਫਿਰ ਆਪਣੇ ਕੋਲੇ ਹੈ?
ਹਾਂਜੀ, ਅਕੈਡਮੀ ਦਾ ਬਹੁਤ ਟੌਪ ਦਾ ਜੀ ਰਹਿਣ ਦਾ ਪ੍ਰਬੰਧ ਹੈ। ਜਿਵੇਂ ਸਰਦੀ ਹੈ, ਸਰਦੀ ਵਿੱਚ ਸਾਰੇ ਗੀਜ਼ਰ ਲੱਗੇ ਹੋਏ ਹਨ ਔਰ ਗਰਮੀ ਦੇ ਵਿੱਚ ਹਰ ਇੱਕ ਕਮਰਿਆਂ ਦੇ ਵਿੱਚ ਏਸੀ ਲੱਗੇ ਹੋਏ ਹਨ, ਕੋਈ ਵੀ ਦਿੱਕਤ ਨਹੀਂ ਹੈ ਜੀ।
ਇੱਕ ਬੈਚ ਦੇ ਵਿੱਚ ਗੁਰਜੰਟ ਜੀ ਕਿੰਨੇ ਬੱਚੇ ਤੁਸੀਂ ਐਡਮਿਸ਼ਨ ਦਿੰਦੇ ਹੋ ਇੱਕ ਬੈਚ ਦੇ?
ਇਹ ਸਰ ਇਹ ਇੱਕ 150 ਤੋਂ ਪਲੱਸ ਇੱਕ ਬੈਚ ਤਕਰੀਬਨ ਸਾਡਾ ਚੱਲਦਾ ਜੀ, ਤੇ ਅਗਰ ਜ਼ਿਆਦਾ ਬੱਚੇ ਹੋ ਜਾਣ ਫਿਰ ਅਸੀਂ ਉਹਨਾਂ ਨੂੰ ਮਨਾ ਕਰ ਦਿੰਦੇ ਹਾਂ, ਤੇ ਕਿਉਂਕਿ ਫਿਰ ਜ਼ਿਆਦਾ ਬੱਚਿਆਂ ਦੀ ਉਹਨਾਂ ਨੂੰ ਸਟੱਡੀ ਦੀ ਦਿੱਕਤ ਆਉਂਦੀ ਹੈ ਜੀ।
ਜੀ ਬਿਲਕੁਲ ਬਿਲਕੁਲ।
ਹਾਂਜੀ
ਅੱਛਾ, ਇਹ ਗਰਾਊਂਡ ਦੀ ਗੱਲ ਕਰੀਏ, ਇਹ ਗਰਾਊਂਡ ਕਿੱਡਾ ਵੱਡਾ ਹੈ, ਇਹਦੀ ਦਾਇਰਾ ਜਿਹੜਾ ਹੈਗਾ ਉਹ ਕਿੰਨਾ ਕੁ ਹੈ ਤੇ ਕਿਹੜੇ ਕਿਹੜੀਆਂ ਜਿਹੜੀਆਂ ਇੱਥੇ ਐਕਸਰਸਾਈਜ਼ ਤੁਸੀਂ ਕਰਵਾਉਂਦੇ ਹੋ ਬੱਚਿਆਂ ਨੂੰ?
ਹਾਂਜੀ, ਇਹ ਸਰ ਜਿਹੜਾ ਗਰਾਊਂਡ ਹੈ ਇਹ 400 ਮੀਟਰ ਦਾ ਪੂਰਾ ਗਰਾਊਂਡ ਹੈ ਜੀ, ਤੇ ਜਦੋਂ ਆਰਮੀ ਦੀ ਉਹ ਚੱਲਦੀ ਹੈ ਆਪਣੀ 1600 ਮੀਟਰ ਹੁੰਦੀ ਹੈ ਰਨਿੰਗ ਬੱਚੇ ਦੀ, ਤੇ ਇਹਦੇ 4 ਚੱਕਰ ਲੱਗਦੇ ਆ।
ਜੀ।
ਉਸ ਹਿਸਾਬ ਨਾਲ ਇਹਦੀ ਟਾਈਮ ਹੈ, ਟਾਈਮ ਉਸ ਹਿਸਾਬ ਨਾਲ ਵੀ ਸਾਨੂੰ ਸਾਰਾ ਪੂਰਾ ਪਤਾ ਲੱਗ ਜਾਂਦਾ। ਇਹ ਗਰਾਊਂਡ ਹੈ ਪੂਰਾ 400 ਮੀਟਰ ਹੈ ਜੀ।
ਅੱਛਾ, ਪੂਰਾ 400 ਮੀਟਰ ਦਾ ਤੁਸੀਂ ਇਹਨੂੰ ਤਿਆਰ ਕੀਤਾ ਗਿਆ ਤੇ ਜਦੋਂ ਆਰਮੀ ਦੀ ਉਹ ਸਿਲੈਕਸ਼ਨ ਹੁੰਦੀ ਹੈ ਉਦੋਂ 1600 ਮੀਟਰ ਦੀ ਰੇਸ ਜਿਹੜੀ ਹੈ ਕੰਟੀਨਿਊਟੀ ਦੇ ਵਿੱਚ।
ਹਾਂਜੀ ਹਾਂਜੀ ਹਾਂ, ਪਹਿਲਾਂ ਉਹਨਾਂ ਦੇ ਇੱਥੇ ਟ੍ਰਾਇਲ ਬੱਚਿਆਂ ਦੇ ਲਿੱਤੇ ਜਾਂਦੇ ਨੇ।
ਜੀ
ਜਦੋਂ ਸਾਡੇ ਕੋਲ ਬੱਚਾ ਪੂਰਾ ਫਿੱਟ ਹੋ ਜਾਂਦਾ ਹੈ, 1600 ਮੀਟਰ ਦਾ ਉਹਦਾ ਸੁਪਰ ਐਕਸੀਲੈਂਟ ਟਾਈਮ ਆਉਣ ਲੱਗ ਜਾਂਦਾ ਹੈ, ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਦਾ ਬੱਚਾ ਹੁਣ ਬਿਲਕੁਲ ਫੇਲ ਨਹੀਂ ਹੁੰਦਾ, ਤੇ ਫਿਰ ਅਸੀਂ ਬੱਚੇ ਨੂੰ ਗਾਂਹ ਭਰਤੀ ਤੇ ਲੈ ਕੇ ਜਾਂਦੇ ਹਾਂ ਜੀ।
ਜੀ, ਫੇਰ ਲੈ ਜਾਂਦੇ ਹੋ ਭਰਤੀ ਤੇ, ਠੀਕ ਹੈ।
ਹਾਂਜੀ ਹਾਂਜੀ,
ਤੇ ਇਹ ਨੌਜਵਾਨਾਂ ਦੀ ਡਾਈਟ ਦੀ ਗੱਲ ਕਰੀਏ, ਕੀ ਡਾਈਟ ਤੁਸੀਂ ਪ੍ਰੋਪਰ ਇਹਨਾਂ ਦੀ ਜਾਣੀ ਕਿ ਦਿੰਦੇ ਹੋ?
ਇਹਨਾਂ ਦੀ ਸਰ ਇਹਨਾਂ ਦੀ ਅਲੱਗ-ਅਲੱਗ ਡਾਈਟ ਹੁੰਦੀ ਹੈ। ਜਿਵੇਂ ਇਹਨਾਂ ਦੇ ਤਕਰੀਬਨ ਇੱਕ ਦਿਨ ਇਹਨਾਂ ਦੇ ਪਰੌਂਠੇ ਹੁੰਦੇ ਆ, ਦਹੀਂ ਪਰੌਂਠਾ ਹੁੰਦਾ ਹੈ, ਫਿਰ ਇਹਨਾਂ ਦੀ ਖਿਚੜੀ ਹੁੰਦੀ ਹੈ, ਫਿਰ ਉਸ ਤੋਂ ਬਾਅਦ ਦਲੀਆ ਹੁੰਦਾ, ਫਿਰ ਇਹਨਾਂ ਦੇ ਜਿਹੜੇ ਚਣੇ ਵਗੈਰਾ ਹੁੰਦੇ ਆ, ਉਸ ਤੋਂ ਬਾਅਦ ਇਹਨਾਂ ਦੀ ਅਲੱਗ-ਅਲੱਗ ਡਾਈਟ ਹੁੰਦੀ ਹੈ ਜੀ।
ਜੀ, ਦੇਸੀ ਖੁਰਾਕ ਨਾਲ ਤੁਸੀਂ ਜਾਣੀ ਕਿ ਇਹਨਾਂ ਨੂੰ ਪਾ ਰਹੇ ਹੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਹਾਂਜੀ।
ਤੇ ਐਕਸਰਸਾਈਜ਼ ਕਿੰਨਾ ਟਾਈਮ ਸਵੇਰੇ, ਕਿੰਨਾ ਟਾਈਮ ਸ਼ਾਮ ਨੂੰ ਹੁੰਦੀ ਹੈ ਜੀ ਤੁਹਾਡੀ?
ਮਾਰਨਿੰਗ ਸਰ ਇਹਨਾਂ ਦੀ ਜਿਹੜੀ ਐਕਸਰਸਾਈਜ਼ ਤਕਰੀਬਨ 1.5 ਘੰਟਾ ਮਾਰਨਿੰਗ ਹੁੰਦੀ ਹੈ ਜੀ, ਔਰ ਈਵਨਿੰਗ ਨੂੰ ਤਕਰੀਬਨ 1.5 ਘੰਟਾ ਈਵਨਿੰਗ ਹੁੰਦੀ ਹੈ ਜੀ।
ਜੀ, 1.5 ਘੰਟਾ ਈਵਨਿੰਗ ਤੁਸੀਂ ਇਹਨਾਂ ਨੂੰ ਐਕਸਰਸਾਈਜ਼ ਕਰਵਾਉਂਦੇ ਹੋ।
ਹਾਂਜੀ ਹਾਂ ਹਾਂਜੀ ਹਾਂਜੀ,
ਨੌਜਵਾਨਾਂ ਨੂੰ ਅੱਜ ਕੱਲ ਜੇ ਕਹੀਏ ਆਪਣੇ ਪੰਜਾਬ ਦੇ ਵਿੱਚ ਬਹੁਤ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ, ਉਹਨਾਂ ਤੋਂ ਬਚਾਉਣ ਲਈ ਇੱਕ ਬਹੁਤ ਵੱਡਾ ਮਾਧਿਅਮ ਹੈ।
ਹਾਂਜੀ। ਹਾਂਜੀ।
ਸਾਡੇ ਦੇਸ਼ ਦੀ ਰਾਖੀ ਲਈ ਜੇ ਪੰਜਾਬੀਆਂ ਨੇ ਸ਼ੁਰੂ ਤੋਂ ਹੀ ਯਾਨੀ ਕਿ ਰਖਵਾਲੀ ਕੀਤੀ ਹੈ, ਉਹਦੇ ਲਈ ਸਿਲੈਕਸ਼ਨ ਲਈ ਤੁਸੀਂ ਇਹ ਮਾਧਿਅਮ ਚੁਣਿਆ ਕਿਉਂਕਿ ਤੁਹਾਡਾ ਫੀਲਡ ਸੀ।
ਹਾਂਜੀ। ਬਿਲਕੁਲ, ਹਾਂਜੀ।
ਆਰਮੀ ਦੇ ਵਿੱਚੋਂ।
ਹਾਂਜੀ।
ਨੌਜਵਾਨਾਂ ਨੂੰ ਨੌਕਰੀਆਂ ਵੀ ਮਿਲੀਆਂ ਨੇ।
ਹਾਂਜੀ।
ਜਿਹੜੇ ਅੱਜ ਦੇ ਬੱਚੇ ਆ, ਜਿਹੜੇ ਗੇਮਾਂ ਨਾਲ, ਦੂਸਰੀਆਂ ਨਾਲ, ਮੋਬਾਈਲ ਦੀਆਂ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕੀ ਮੈਸੇਜ ਦਿਓਗੇ?
ਹਾਂਜੀ। ਅਸੀਂ ਸਰ ਉਹਨਾਂ ਨੂੰ ਇਹੀ ਮੈਸੇਜ ਦਿੰਨੇ ਆ, ਇੱਕ ਤਾਂ ਵੀ ਨਸ਼ੇ ਪੱਤੇ ਤੋਂ ਬਿਲਕੁਲ ਤੁਸੀਂ ਦੂਰ ਰਹੋ। ਜ਼ਿੰਦਗੀ ਦੇ ਵਿੱਚ ਇੱਕ ਹੀ ਆਪਣੀ ਬਹੁਤ ਵਧੀਆ ਪ੍ਰਮਾਤਮਾ ਨੇ ਆਪਾਂ ਨੂੰ ਜ਼ਿੰਦਗੀ ਬਖਸ਼ੀ ਹੈ।
ਜੀ।
ਅਗਰ ਕੋਈ ਵੀ ਬੱਚਾ ਹੈਗਾ, ਅਗਰ ਕੋਈ ਗਰੀਬ ਹੈ, ਅਗਰ ਕੋਈ ਵੀ, ਉਹਨੂੰ ਸਾਰੀ ਅਸੀਂ ਅਕੈਡਮੀ ਦੀ ਪੂਰੀ ਸਹੂਲਤ ਦੇਵਾਂਗੇ।
ਜੀ।
ਅਗਰ ਕਿਸੇ ਦੇ ਤਿੰਨ ਜਾਂ ਚਾਰ ਭੈਣਾਂ ਵੀ ਹੈ, ਅਸੀਂ ਉਹਨਾਂ ਨੂੰ ਸਾਰੇ ਹਰ ਪਾਸੇ ਪੂਰੀ ਸਪੋਰਟ ਕਰਾਂਗੇ।
ਜੀ।
ਅਗਰ ਕਿਸੇ ਕੋਲੇ ਬਿਲਕੁਲ ਫੀਸ ਭਰਨ ਦੀ ਗੁੰਜਾਇਸ਼ ਵੀ ਨਹੀਂ ਹੈ, ਅਸੀਂ ਤਾਂ ਵੀ ਉਹਨਾਂ ਨੂੰ ਪੂਰੀ ਸਪੋਰਟ ਕਰਾਂਗੇ ਔਰ ਵੱਧ ਤੋਂ ਵੱਧ ਜਿੰਨਾ ਹੋ ਸਕੇ ਉਹਦਾ ਫਿਊਚਰ ਬਣਾਉਣ ਵਿੱਚ ਉਹਦੀ ਫੁੱਲ ਸਹਾਇਤਾ ਕਰਾਂਗੇ ਜੀ।
ਜੀ। ਗੁਰਜੰਟ ਜੀ, ਮੇਰੇ ਗੱਲ ਇੱਕ ਹੋਰ ਜ਼ਿਹਨ ਚ ਆਈ।
ਹਾਂਜੀ।
ਅੱਜ ਦੌਰ ਹੈ, ਚਾਹੇ ਜਿਸ ਫੀਲਡ ਦੇ ਵਿੱਚ ਮੁੰਡੇ ਗਏ ਨੇ, ਕੁੜੀਆਂ ਵੀ ਉੱਥੇ ਘੱਟ ਨਹੀਂ।
ਹਾਂਜੀ। ਹਾਂਜੀ।
ਕੀ ਆਰਮੀ ਦੇ ਲਈ ਕੁੜੀਆਂ ਤੁਹਾਡੇ ਕੋਲੇ ਇੱਥੇ ਟ੍ਰੇਨਿੰਗ ਲੈਣ ਆਉਂਦੀਆਂ ਨੇ ਜਾਂ ਕੋਈ ਪ੍ਰਬੰਧ ਹੈ?
ਹਾਂਜੀ, ਹਾਂਜੀ ਸਰ, ਇਸ ਤੋਂ ਪਹਿਲਾਂ ਸਾਡੀਆਂ ਛੇ ਬੱਚੀਆਂ ਸਿਲੈਕਟ ਹੋ ਚੁੱਕੀਆਂ ਜੀ।
ਜੀ।
ਔਰ ਜਿਹੜੀਆਂ ਪੰਜਾਬ ਪੁਲਿਸ ਦੇ ਵਿੱਚ ਤਕਰੀਬਨ ਸਾਡੀਆਂ 12 ਕੁੜੀਆਂ ਇਸ ਤੋਂ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਸਿਲੈਕਟ ਹੋ ਚੁੱਕੀਆਂ ਜੀ। ਤੇ ਕੁੜੀਆਂ ਵੀ ਜਿਹੜੀਆਂ ਇਹ ਲੜਕਿਆਂ ਦੇ ਨਾਲੋਂ ਬਿਲਕੁਲ ਕੋਈ ਸ਼ੱਕ ਨਹੀਂ ਹੈ, ਘੱਟ ਨਹੀਂ ਹੈ। ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਜੀ। ਤੇ ਕੁੜੀਆਂ ਦਾ ਵੀ ਬਹੁਤ ਅੱਛਾ, ਜਿਹੜੀਆਂ ਸਾਡੇ ਕੋਲੇ ਬਹੁਤ ਅੱਛਾ ਪ੍ਰਬੰਧ ਹੈ ਜੀ।
ਕੁੜੀਆਂ ਨੂੰ ਵੀ ਟ੍ਰੇਨਿੰਗ ਦੇਣ ਦਾ ਪੁਖਤਾ ਪ੍ਰਬੰਧ ਤੁਹਾਡੇ ਕੋਲੇ ਹੈ।
ਹਾਂਜੀ।
ਤੇ ਤਕਰੀਬਨ ਜੇ ਗੱਲ ਕਰੀਏ, ਕਿਸੇ ਨੇ ਬੱਚੇ ਨੇ ਦੂਰੋਂ ਯਾਨੀ ਕਿ ਐਡਮਿਸ਼ਨ ਲੈਣ ਆਉਣਾ ਹੋਵੇ, ਤੁਹਾਡਾ ਸੰਪਰਕ ਨੰਬਰ ਔਰ ਪ੍ਰੋਪਰ ਐਡਰੈਸ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਤੇ ਕਦੋਂ ਬੈਚ ਸ਼ੁਰੂ ਹੋਣਾ ਹੈ ਅਗਲਾ?
ਹਾਂਜੀ, ਹਾਂਜੀ। ਮੇਰਾ ਨਾਮ ਗੁਰਜੰਟ ਸਿੰਘ ਹੈ, ਦੱਸ ਹੀ ਦਿੱਤਾ ਸੀ ਸਾਹਿਬ ਨੇ, ਫਰੋਮ ਅਕਾਲ ਫਿਜ਼ੀਕਲ ਅਕੈਡਮੀ, ਭੁੱਚੋ ਮੰਡੀ ਤੇ ਜ਼ਿਲ੍ਹਾ ਬਠਿੰਡਾ। ਸਾਡਾ ਜਿਹੜਾ ਕੰਟੈਕਟ ਨੰਬਰ ਹੈਗਾ ਜੀ 8699274895, ਜਾਣੀ ਕਿ ਪੰਜਾਬੀ ਵਿੱਚ ਹੈਗਾ 8699274895। ਕੋਈ ਵੀ ਬੱਚਾ ਦੂਰੋਂ ਆਉਣਾ ਚਾਹੁੰਦਾ ਹੈ ਤੇ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਜਿੰਨੀ ਹੋ ਸਕੀ ਉਹਨਾਂ ਦੀ ਹਰ ਪਾਸਿਓਂ, ਦੂਰ ਵਾਲੇ ਬੱਚਿਆਂ ਦੀ ਅਸੀਂ ਫੁੱਲ ਹਰ ਪਾਸਿਓਂ ਸਹਾਇਤਾ ਕਰਾਂਗੇ ਜੀ।
ਲਓ ਵੀ ਦੋਸਤੋ, ਤੁਸੀਂ ਆਪਣੇ ਬੱਚੇ ਨੂੰ ਪੰਜਾਬ ਪੁਲਿਸ ਦੇ ਵਿੱਚ ਜਾਂ ਫੋਰਸ ਦੇ ਵਿੱਚ ਭੇਜਣਾ ਚਾਹੁੰਦੇ ਹੋ, ਕਿਸੇ ਵੀ ਆਰਮੀ ਦੇ ਵਿੱਚ ਭੇਜਣਾ ਚਾਹੁੰਦੇ ਹੋ, ਤਾਂ ਉਹਦੇ ਲਈ ਟ੍ਰੇਨਿੰਗ ਅਕੈਡਮੀ ਹੈ ਜਿਹੜੀ ਅਕਾਲ ਫਿਜ਼ੀਕਲ ਅਕੈਡਮੀ, ਬੁਰਜ ਕਾਹਨ ਸਿੰਘ ਵਾਲਾ, ਭੁੱਚੋ ਮੰਡੀ ਦੇ ਬਿਲਕੁਲ ਨੇੜੇ, ਜ਼ਿਲ੍ਹਾ ਬਠਿੰਡਾ।
विसल के साथ उछल जाना, कोई आगे पीछे नहीं होना, ठीक है? समझ गया? आगे पीछे कोई भी नहीं होना, साथ में विसल के वेट करते रहना, जब विसल आया तुरंत उछल जाना, ठीक है? रेडी हो? रेडी हो? चलो।
ਬਹੁਤ ਸੋਹਣਾ। Very good.
ਸ਼ਾਬਾਸ਼। ਬਹੁਤ ਸੋਹਣਾ।
धीरे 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 धीरे, फास्ट नहीं, आराम से।
ਹਾਂ, ਵੈਰੀ ਗੁੱਡ। ਚੱਲ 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 ਖਾਲਸਾ ਤਾਂ ਹਾਂ।
चल, क्या हुआ?
ਸ਼ਾਬਾਸ਼।
चल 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 चल,
ਚੱਲ ਆ ਜਾਓ, ਕੋਈ ਗੱਲ ਨਹੀਂ।
बस बस,
ਆ ਜਾ ਡਾਊਨ, ਆ ਜਾ। ਖਾਲਸਾ ਕੀ ਹੋ ਗਿਆ? ਹਾਂ, ਉਹ ਵੀ ਫੇਰ ਆ ਜਾ। ਵੈਰੀ ਗੁੱਡ। ਹਾਂ, ਆਈ ਚੱਲ। ਚੱਲ।
चलो दौड़ के जाओ, पीछे दौड़ के जाओ, आ जाओ,
ਨਾ ਪਿੱਛੇ ਪਿੱਛੇ। ਐਲ ਬਣਾ ਕੇ, ਪੂਰੀ ਐਲ ਬਣਾਉਣੀ ਹੈ। ਵੈਰੀ ਗੁੱਡ। ਪੂਰੀ। ਹਾਂ, ਵੈਰੀ ਗੁੱਡ।
चलो।
ਆ ਜਾਓ।